ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਆਪ ਜੀ ਨੂੰ ਸਭ ਤੋਂ ਪਹਿਲਾਂ ਨਿਮਰਤਾ ਸਹਿਤ ਗੁਰਫਤਿਹ ਬੁਲਾਉਂਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਜੋ ਸਾਖੀ ਜੀ ਆਪਣੀ, ਜਿਸ ਤਰ੍ਹਾਂ ਵੀ ਆਪਾਂ ਵੀ ਬਾਬਾ ਜੀ ਦਾ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਅਲੌਕਿਕ ਨਜ਼ਾਰੇ ਵੀ ਮਿਰੇਕਲਸ ਜਿਸ ਤਰ੍ਹਾਂ ਵੀ ਵਾਪਰੇ ਆਪਾਂ ਦੱਸ ਰਹੇ ਸੀ, ਉਸ ਸਾਖੀ ਨੂੰ ਅੱਗੇ ਤੋਰਦੇ ਹੋਏ ਅੱਜ ਵੀ ਇੱਕ ਵੀ ਬਹੁਤ ਹੀ ਜਾਣਕਾਰੀ ਵੀ ਦੱਸ ਦੇਣ ਲੱਗਿਆ ਜੀ। ਤੇ ਵੀ ਵੀ ਕਿਸ ਤਰ੍ਹਾਂ ਵੀ ਵੀ ਜਿਹੜੇ ਮਹਾਂਪੁਰਸ਼ ਹੁੰਦੇ ਆ ਨਾ ਜੀ, ਉਹ ਉਹਨਾਂ ਨੇ ਵੀ ਆ ਵੀ ਤਿਆਗ ਦੀ ਮੂਰਤ ਹੁੰਦੀ ਆ, ਤਿਆਗ ਦੀ ਮੂਰਤ ਹੁੰਦੀ ਆ। ਜਿਸ ਤਰ੍ਹਾਂ ਬਾਬਾ ਨੰਦ ਸਿੰਘ ਜੀ ਮਹਾਰਾਜ ਸੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਸੀ, ਇਹਨਾਂ ਨੇ ਵੀ ਕੁਝ ਆਪ ਦਾ ਨਹੀਂ ਬਣਾਉਂਦੇ ਹੁੰਦੇ, ਇਹ ਤਿਆਗ ਦੀ ਮੂਰਤ ਹੁੰਦੇ ਆ। ਇਹ ਨਹੀਂ ਵੀ ਹੁੰਦੇ ਵੀ ਵੀ ਪੈਸੇ ਤੋਂ ਪੈਸੇ ਤਾਂ ਦੇਖਣਾ ਨਹੀਂ ਹੁੰਦਾ ਬਾਬਾ ਜੀ ਨੇ, ਹਨਾ। ਇਹ ਇਹ ਹੁੰਦਾ ਨਿਸ਼ਾਨੀ ਹੁੰਦੀ ਮਹਾਂਪੁਰਸ਼ ਦੀ। ਤੇ ਅੱਜ ਦੀ ਸਾਖੀ ਜਿਹੜੀ ਹੈ ਨਾ ਜੀ, ਜਦੋਂ ਬਾਬਾ ਜੀ ਨੇ ਭਾਣਾ ਵਰਤਾਉਣਾ ਸੀ, ਮੈਂ ਉੱਥੇ ਵੀ ਲਿਆਉਣਾ ਫਿਰ ਵੀ ਵੀ ਬਾਬਾ ਜੀ ਨੇ ਭਾਣਾ ਵਰਤਾਇਆ, ਉਦੋਂ ਬਹੁਤ ਕੁਛ ਹੋਇਆ ਜੀ, ਬਹੁਤ ਕੁਛ ਹੋਇਆ ਵੀ ਸਾਰਾ ਕੁਛ ਅਲੌਕਿਕ ਨਜ਼ਾਰੇ ਹੋਏ, ਸਭ ਕੁਝ ਦੇਖਿਆ, ਪਰ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਲੱਗਿਆ ਜੀ। ਬਾਬਾ ਜੀ ਹਮੇਸ਼ਾ ਇਹ ਬਚਨ ਕਰਨਾ ਜੀ ਵੀ ਕੀ ਕਰੀਏ ਵੀ ਸਾਨੂੰ ਨਿਰੰਕਾਰ ਨੇ ਕੋਟਾ ਥੋੜਾ ਦਿੱਤਾ, ਵੀ ਕੰਮ ਸਾਡਾ ਵੀ ਸੌਦਾ ਸਾਡਾ ਜ਼ਿਆਦਾ ਵਿਕਦਾ, ਵੀ ਸਾਨੂੰ ਕੋਟਾ ਥੋੜਾ ਵਾ, ਵੀ ਇਹੀ ਬਾਬਾ ਜੀ ਬਚਨ ਕਰਨੇ। ਮੇਰੇ ਪਿਤਾ ਜੀ ਨੇ, ਮੈਂ ਵੀ ਗੁਰੂ ਮਹਾਰਾਜ ਨੂੰ ਹਾਜ਼ਰ ਕੀਤਾ, ਮੇਰੇ ਪਿਤਾ ਜੀ ਨੇ ਬਹੁਤ ਹੀ ਸੋਚਿਆ। ਮੈਂ ਬਾਬਾ ਜੀ ਨੂੰ ਬੇਨਤੀ ਕਰ ਰਿਹਾ ਵੀ ਆਪ ਵੀ ਤੁਸੀਂ ਨਾ ਜੀ ਬਚਨ ਨਾ ਕਰਿਆ ਕਰੋ, ਵੀ ਸਾਨੂੰ ਵੀ ਬਹੁਤ ਵੀ ਤਕਲੀਫ ਹੁੰਦੀ ਹੈ ਨਾ ਬਚਨ ਸੁਣ ਕੇ ਵੀ। ਵੈਸੇ ਤਾਂ ਤੁਹਾਨੂੰ ਚਾਹੁੰਦੇ ਵੀ ਤੁਸੀਂ ਹਰ ਵਕਤ ਸਾਡੇ ਸਾਡੇ ਵਿੱਚ ਰਹੋ, ਤੁਸੀਂ ਕਹਿੰਦੇ ਕੋਟਾ ਥੋੜਾ ਵਾ, ਫਿਰ ਇਹ ਕਹਿਣਾ ਸੀ, ਪਰ ਬਾਬੇ ਜੀ ਸਮਝ ਨਹੀਂ ਆਉਣ ਦਿੱਤਾ ਜੀ। ਤੇ ਫਿਰ ਬਾਬਾ ਜੀ ਇਹ ਵੀ ਕਰ ਬਚਨ ਕੀਤੇ, ਇਹੀ ਸਾਡੀ ਦੀਵਾਲੀ, ਇਹੀ ਸਾਡਾ ਦੁਸਹਿਰਾ, ਯਾਦ ਰੱਖਿਓ, ਭੁੱਲਿਓ ਨਾ। ਫਿਰ ਫਤਿਹ ਵੀ ਨਹੀਂ ਗਜਾਈ, ਦੇਖੋ ਫਤਿਹ ਸਾਰੀ ਸਾਰੀ ਜ਼ਿੰਦਗੀ ਬਾਬਾ ਜੀ ਨੇ ਫਤਿਹ ਨਹੀਂ ਗਰਾਈ ਗਜਾਈ। ਤੇ ਬਚਨਾਂ ਦਾ ਜੋ ਐਂਡ ਹੁੰਦਾ ਸੀ, ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਬਚਨ ਕਰਦੇ ਸੀ। ਤੇ ਵੀ ਬਾਬਾ ਜੀ ਬਚਨ ਕਰਦੇ ਸੀ ਵੀ ਮਹਾਂਪੁਰਸ਼ ਜਦੋਂ ਇਸ ਗੱਦੀ ਤੇ ਆਉਂਦੇ ਆ, ਜਾਂ ਉਸ ਮੌਕੇ ਫਤਿਹ ਗਜਾਉਂਦੇ, ਜਾਂ ਜਦੋਂ ਗੱਦੀ ਤੋਂ ਜਾਣ ਲੱਗਦੇ ਉਦੋਂ ਫਤਿਹ ਵਜਾਉਂਦੇ ਆ, ਵਿਚਾਲੇ ਨਹੀਂ ਫਤਿਹ ਵਜਾਉਂਦੇ ਵਜਾਉਂਦੇ। ਇਹ ਬਾਬਾ ਜੀ ਦੇ ਬਚਨ ਕੀਤੇ। ਤੇ ਇਸ ਬਾਬਾ ਜੀ ਮਿਸਾਲ ਦਿੱਤੀ, ਕਹਿੰਦੇ ਦੋ ਗੁਰਮੁਖ ਜਦੋਂ ਆਪਸ ਵਿੱਚ ਮਿਲਦੇ ਆ, ਗੱਲ ਕਰਦੇ ਆ, ਜੇ ਗੱਲ ਕਰਕੇ ਨਾ ਇੱਕ ਵਾਰੀ ਪਹਿਲਾਂ ਫਤਿਹ ਬੁਲਾਉਂਦੇ ਆ ਜਾਂ ਵਿਛੜਨ ਲੱਗੇ ਫਤਿਹ ਬੁਲਾਉਂਦੇ ਆ। ਜੇ ਬੰਦਾ ਦੋ ਕੁ ਗੱਲਾਂ ਕਰੇ ਫੇਰ ਫਤਿਹ ਬੁਲਾਵੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਫੇਰ ਗੱਲਾਂ ਕਰੇ ਵਾਹਿ ਦੋ ਗੱਲਾਂ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਫੇਰ ਦੋ ਗੱਲਾਂ ਕਰੇ ਫੇਰ ਫਤਿਹ ਬੁਲਾਵੇ। ਫਿਰ ਬਾਬਾ ਜੀ ਵਿੱਚ ਕਹਿੰਦੇ ਜਿਹੜਾ ਨਾਲ ਦਾ ਬੰਦਾ ਹੁੰਦਾ ਉਹ ਕਹਿੰਦਾ ਵੀ ਇਹਦੇ ਵੀ ਬੰਦੇ ਦੇ ਜ਼ਰੂਰ ਦਿਮਾਗ 'ਚ ਨੁਕਸ ਆ, ਵੀ ਇਹ ਵੀ ਜਿਹੜਾ ਬਾਰ-ਬਾਰ ਫਤਿਹ ਗੁਜ਼ਾਰਿਆ, ਵੀ ਇਹ ਚੀਜ਼ ਤਾਂ ਵੀ ਵੀ ਕਿਸੇ ਵੀ ਦਿਮਾਗ 'ਚ ਨੁਕਸ ਹੈ ਬੰਦੇ। ਇਸ ਤਰ੍ਹਾਂ ਜੇ ਮਹਾਂਪੁਰਸ਼ ਹੁੰਦੇ ਆ ਉਹ ਵੀ ਗੱਦੀ ਸੰਭਾਲਣ ਵੇਲੇ ਫਤਿਹ ਗਜਾਉਂਦੇ ਆ, ਜਾਂ ਮੋਰਚਾ ਫਤਿਹ ਕਰਨ ਵੇਲੇ ਫਤਿਹ ਗਜਾਈ ਜਾਂਦੀ, ਪਹਿਲਾਂ ਨਹੀਂ ਫਤਿਹ ਗਜਾਈ। ਜੰਗ ਦੇ ਮੈਦਾਨ 'ਚ ਵੀ ਆ ਫਤਿਹ, ਜਦੋਂ ਮੋਰਚਾ ਫਤਿਹ ਹੋ ਜਾਂਦਾ ਉਦੋਂ ਗਜਾਉਂਦੇ ਆ।
ਇਹ ਬਾਬਾ ਜੀ। ਫਿਰ ਬਾਬਾ ਜੀ ਨੇ ਜਾਣ ਵੇਲੇ ਜੀ, ਆਪਾਂ ਦੇ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ, ਜਾਣ ਵੇਲੇ ਡਾਕਟਰ ਹਰਚਰਨ ਸਿੰਘ ਐਮ ਡੀ ਕੋਲ ਸਾਰਾ ਚੈੱਕਅਪ ਕਰਾਇਆ, ਉਹਦੀ ਸਾਰੀ ਰਿਪੋਰਟ ਸਾਡੇ ਕੋਲ ਆ ਡਾਕਟਰ ਸਾਹਿਬ ਦੀ ਵੀ ਵੀ ਉਹਨਾਂ ਨਾਲ ਸਾਡੀ ਗੱਲਬਾਤ ਵੀ ਹੋਈ ਆ, ਇੰਗਲਿਸ਼ ਦੇ ਵਿੱਚ ਵੀ ਹੈਗੀ ਆ, ਪੰਜਾਬੀ 'ਚ ਵੀ ਹੈਗੀ ਆ, ਵੀ ਉਹ ਸਾਰੀ ਗੱਲਬਾਤ ਸਾਡੇ ਕੋਲ ਹੈਗੀ ਹੈ ਜੀ। ਡਾਕਟਰ ਸਾਹਿਬ ਨੇ ਚੈੱਕ ਕੀਤਾ, ਬਾਬਾ ਜੀ ਨੂੰ ਦੱਸਤਾ ਵੀ ਇਹਨਾਂ ਨੂੰ ਵੀ ਸਾਨੂੰ ਵੀ ਸਾਰਾ ਚੈੱਕਅਪ ਕਰਾਇਆ, ਕੋਈ ਨੁਕਸ ਨਹੀਂ ਸੀ। ਤੇ ਬਾਬਾ ਜੀ ਵੀ ਕੱਲ੍ਹ ਨੂੰ ਕਿਤੇ ਬਾਬਾ ਜੀ ਕਿਤੇ ਵੀ ਇਸ ਤਰ੍ਹਾਂ ਜਦੋਂ ਵੀ ਮਹਾਂਪੁਰਸ਼ ਜਾਂਦੇ ਆ ਨਾ, ਵੀ ਉਦੋਂ ਵੀ ਲੋਕ ਹੈਰਾਨ ਹੋ ਜਾਂਦੇ ਵੀ ਇਹ ਕੀ ਹੋਇਆ, ਕੀ ਹੋਇਆ। ਤੇ ਇਸ ਕਰਕੇ ਬਾਬਾ ਜੀ ਸਾਰਾ ਚੈੱਕਅਪ ਕਰਾ ਕੇ ਗਏ ਆ ਵੀ ਭਾਣਾ ਵਰਤਾਉਣ ਤੋਂ ਪਹਿਲਾਂ ਜੀ ਸਭ ਕੁਝ। ਬਾਬਾ ਗੁਰਦੇਵ ਸਿੰਘ ਜੀ ਸਮਾਧ ਵਾਲੇ ਬਾਬਾ ਜੀ ਨੇ ਵੀ ਉੱਥੇ ਭੇਜਿਆ ਸੀ ਦਮਦਮਾ ਸਾਹਿਬ, ਵੀ ਉਦੋਂ ਮੰਗਲਾਚਰਨ ਦਾ ਸੀਗਾ, ਵੀ ਉਹ ਵੀ ਮੀਟਿੰਗ ਸੀ, ਬਾਬਾ ਜੀ ਆਪ ਜਾ ਨਹੀਂ ਸੀ, ਬਾਬਾ ਜੀ ਨੇ ਬਾਬਾ ਗੁਰਦੇਵ ਸਿੰਘ ਨੇ ਭੇਜਿਆ ਵੀ ਗੁਰਦੇਵ ਤੂੰ ਜਾ। ਗੁਰਦੇਵ ਸਿੰਘ ਜੀ ਉਦੋਂ ਆਏ ਆ ਤੇ ਬਾਬਾ ਜੀ ਉਦੋਂ ਸੱਤ ਅਕਤੂਬਰ ਨੂੰ ਅੰਦਰ ਬ- ਵੀ ਆਸਣ ਤੇ ਸੀ ਤੇ ਆ ਕੇ ਬਾਬਾ ਜੀ ਨੇ ਪੁੱਛਿਆ ਵੀ ਗੁਰਦੇਵ ਕਿ ਕੀ ਹੋਇਆ ਫੈਸਲਾ? ਉਹ ਕਹਿੰਦੇ ਬਾਬਾ ਜੀ ਵੀ ਉਹ ਰਾੜੇ ਸੰਤ ਨਹੀਂ ਆਏ ਤੇ ਵੀ ਇਸ ਤਰ੍ਹਾਂ। ਫਿਰ ਬਾਬਾ ਜੀ ਨੇ ਫਿਰ ਹੋਕਾ ਲਿਆ ਤੇ ਫਿਰ ਕਰਕੇ ਨਾ ਉਹ ਅਖੀਰੀ ਬਾਬਾ ਜੀ ਨੇ ਉਹ ਵੀ ਉੱਥੋਂ ਬਾਬਾ ਜੀ ਨੇ ਭਾਣਾ ਵਰਤਾਇਆ ਸੀ। ਫਿਰ ਦੇਖੋ ਜੀ, ਇੱਕ ਮੈਂ ਬ੍ਰਿਗੇਡੀਅਰ ਸਰਵੱਗ ਸਿੰਘ ਸੀ, ਅਹ ਜੇ ਵੀ ਸ- ਵੀ ਬ੍ਰਿਗੇਡੀਅਰ ਸਰਵੱਗ ਸਿੰਘ ਬਹੁਤ ਬਾਬੇ ਸ਼ਰਧਾਲੂ ਸੀ, ਨੱਥੋਵਾਲ ਦੇ ਸੀ। ਉਹਨਾਂ ਦੀ ਬ- ਵੀ ਬਾਬਾ ਜੀ ਨੇ ਜਾਣ ਵੇਲੇ ਉਹਨਾਂ ਨੇ ਕਿਹਾ ਵੀ ਤੂੰ ਵੀ ਉਹ ਆਉਂਦੇ ਸੀ ਜਾਂ ਛੁੱਟੀ ਜਦੋਂ ਆਉਂਦੇ ਸੀ, ਉਹ ਨਾਨਕਸਰ ਹੀ ਰਹਿੰਦੇ ਸੀ ਛੁੱਟੀ ਆਏ। ਤੇ ਬ੍ਰਿਗੇਡੀਅਰ ਸਾਹਿਬ ਨੂੰ ਬਾ- ਬਾਬਾ ਜੀ ਨੇ ਵੀ ਕਿਹਾ ਕਿਹਾ ਵੀ ਤੂੰ ਹੁਣ ਛੁੱਟੀ ਵਧਾ ਲਾ ਥੋੜ੍ਹੀ ਜਿਹੀ। ਉਹ ਕਹਿੰਦੇ ਬਾਬਾ ਜੀ ਮੈਨੂੰ ਤਾਂ ਜਾਣਾ ਪੈਣਾ ਜੀ। ਉਹ ਤੇ ਵੀ ਉਹ ਕ- ਤਕਰੀਬਨ ਸਤੰਬਰ ਦੀ ਤੀਹ ਸਤੰਬਰ ਨੂੰ ਚਲੇ ਗਏ ਸੀ। ਤੇ ਵੀ ਉਹ ਕਹਿੰਦੇ ਵੀ ਬ- ਬਾਬਾ ਜੀ ਕਹਿੰਦੇ ਛੁੱਟੀ ਵਧਾ ਲਾ ਤੂੰ ਮਹੀਨੇ ਦੀ ਹੋਰ। ਕਹਿੰਦੇ ਜੀ, ਉਹ ਕਹਿੰਦੇ ਬਾਬਾ ਜੀ ਮੈਨੂੰ ਕਹਿੰਦੇ ਮੁਸ਼ਕਲ ਆ ਜੀ, ਮੇਰਾ ਤਾਂ ਉੱਥੇ ਮੈਨੂੰ ਜਾਣਾ ਪੈਣਾ। ਬਾਬਾ ਜੀ ਨੇ ਫਿਰ ਕਿਹਾ ਕਿ ਨਹੀਂ ਜੀ ਜਾਣਾ ਪੈਣਾ। ਫਿਰ ਉਹ ਬ- ਬ੍ਰਿਗੇਡੀਅਰ ਸਰਵੱਗ ਸਿੰਘ ਹੋਣੀ ਉੱਥੇ ਚਲੇ ਗਏ, ਲਦਾਖ ਚਲੇ ਗਏ, ਨੱਥੋਵਾਲ ਦੇ ਸੀ, ਲਦਾਖ ਚਲੇ ਗਏ। ਉੱਥੇ ਨਾ ਜੀ ਦੇਖੋ ਕੀ ਹੋਇਆ, ਸਾ- ਉਹਨਾਂ ਉਸ ਮੌਕੇ ਨਾ ਕੋਈ ਚਿੱਠੀ ਜਾਂਦੀ ਸੀ ਉੱਥੇ, ਨਾ ਕੋਈ ਹੋਰ ਟੈਲੀਫੋਨ ਸੀ, ਪਹਾੜੀ ਇਲਾਕਾ ਸੀ ਤੇ ਸਾਰਾ ਕੁਛ। ਉਹ ਇਹ ਉੱਨੀ ਸੌ ਤਰੇਹਠ ਸਾਲ ਦੀ ਗੱਲ ਆ। ਮ- ਬ੍ਰਿਗੇਡੀਅਰ ਸਰਵੱਗ ਸਿੰਘ ਉੱਥੇ ਸੀ। ਉਹਨਾਂ ਦੇ ਨਾ ਉੱਥੇ ਬਾਬਾ ਜੀ ਨੇ ਉਹਨਾਂ ਨੂੰ ਇੱਕ ਸਿਮਰਨਾ ਦਿੱਤਾ ਹੋਇਆ ਸੀ ਤੇ ਦ- ਦੋ ਸਿਮਰਨੇ ਸੀ ਬਾਬਾ ਜੀ ਕੋਲ ਵੱਡੇ, ਤੇ ਇੱਕ ਸਿਮਰਨਾ ਦਾ ਝੋਲੜੀ ਤਪ ਸੰਤ ਹੈਗਾ ਬਾਬਾ ਜੀ ਦੇ, ਇੱਕ ਸਿਮਰਨਾ ਸਰਵੱਗ ਸਿੰਘ ਨੇ ਦਿੱਤਾ ਸੀ ਬਾਬਾ ਜੀ। ਉਹ ਉਹਨਾਂ ਦੇ ਕੋਲ ਸੀ। ਉਹਨਾਂ ਦੇ ਆਪਣੇ ਜਿੱਥੇ ਜਿਹੜੇ ਕਮਰੇ 'ਚ ਬ੍ਰਿਗੇਡੀਅਰ ਸਰਵੱਗ ਸਿੰਘ ਰਹਿੰਦੇ ਸੀ, ਉੱਥੇ ਉਹਨਾਂ ਨੇ ਕਮਰੇ ਦੇ ਥੋੜ੍ਹਾ ਉੱਚਾ ਕਰਕੇ ਇੱਕ ਬੈੱਡ ਤੇ ਬਾਬਾ ਜੀ ਦਾ ਆਸਣ ਲਾਇਆ ਹੋਇਆ ਸੀ ਤੇ ਗੁਰੂ ਗ੍ਰੰਥ ਸਾਹਿਬ ਤੇ ਬਾਬਾ ਜੀ ਆਸਣ। ਤੇ ਸੱਤ ਅਕਤੂਬਰ ਦਾ ਦਿਨ ਕੀ ਹੋਇਆ ਤੇ ਵੀ ਉਦਣ ਵੀ ਪਾਣੀ ਉੱਥੇ ਜੀ ਵੀ ਆਪਣਾ ਬੱਦਲ ਫਟ ਗਿਆ, ਬੱਦਲ ਫਟਿਆ ਜੀ, ਬੱਦਲ ਫਟਿਆ ਕਰਕੇ ਪਾਣੀ ਇੰਨਾ ਜ਼ਿਆਦਾ ਚੜ੍ਹ ਗਿਆ, ਇੰਨਾ ਜ਼ਿਆਦਾ ਚੜ੍ਹ ਗਿਆ, ਬੈੱਡ ਦੇ ਉੱਪਰ ਤੱਕ ਆ ਗਿਆ। ਉੱਥੋਂ ਤੜਾਕ ਦੇ ਨਾਲ ਬਾਬਾ ਜੀ ਦਾ ਸਰੂਪ ਡਿੱਗਿਆ ਬਾਬਾ ਈਸ਼ਰ ਸਿੰਘ ਦਾ ਤੇ ਉਹਦਾ ਸ਼ੀਸ਼ਾ ਟੁੱਟ ਗਿਆ। ਸੱਤ ਅਕਤੂਬਰ ਦੀ ਗੱਲ ਆ।
ਤੇ ਉਹ ਕਹਿੰਦੇ ਵੀ ਇਹ ਤਾਂ ਬੜੀ ਬਹੁਤ, ਤੇ ਉੱਧਰ ਜਿਹੜੀ ਮਾਲਾ ਬਾਬੇ ਨੇ ਦਿੱਤੀ ਸੀ, ਮਾਲਾ ਦੇ ਮਣਕੇ ਟੁੱਟ ਗਏ। ਤੇ ਉਹਨੇ ਆਖਿਆ ਵੀ ਇਹ ਕੀ ਗੱਲ ਹੋ ਗਈ, ਵੀ ਗੱਲ ਕਿ ਵੀ ਕੀ ਗੱਲ ਹੋ ਗਈ, ਤੇ ਵੀ ਚਲੋ ਬਾਕੀ ਬਚਾਅ ਹੋ ਗਿਆ। ਫਿਰ ਉਹਨਾਂ ਨੇ ਵੀ ਵੀ ਆਪਦਾ ਜਿਹੜਾ ਕੋਈ ਜਿਹੜਾ ਆਪਣਾ ਉਹਨਾਂ ਦਾ ਸਰਵੈਂਟ ਸੀ, ਉਹਨੂੰ ਭੇਜ ਕੇ ਵੀ ਸ਼ੀਸ਼ਾ ਬ- ਬਣਵਾਇਆ, ਤੁੜਾਇਆ, ਮ- ਵੀ ਨਵਾਂ ਬਣਵਾਇਆ। ਤੇ ਬਾਕੀ ਮਾਲਾ ਜਿਹੜਾ ਸੀ ਉਹਦਾ ਧਾਗਾ ਸੀ ਜਿਹੜਾ, ਉਹ ਬੜਾ ਖ- ਖਾਸ ਹੁੰਦਾ। ਫਿਰ ਉਹਨਾਂ ਨੇ ਉੱਥੇ ਵੀ ਉਹ ਲਦਾਖ ਭੇਜ ਕੇ ਵੀ ਉਹਨਾਂ ਨੇ ਮਾਲਾ ਉਹਦਾ ਮਾਲਾ ਤਿਆਰ ਕਰਵਾਈ। ਉਹ ਉਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ ਵੀ ਇਹ ਗੱਲ ਕੀ ਹੋ ਗਈ, ਕਿਉਂਕਿ ਆਊਟ ਆਫ ਟੱਚ ਸੀ ਪੰਜਾਬ ਨਾਲ। ਤਾਂ ਉਹਨਾਂ ਨੂੰ ਪਤਾ ਇੱਧਰ ਬਾਬਾ ਜੀ ਭਾਣਾ ਵਰਤਾ ਗਏ, ਉੱਧਰ ਇਹ ਗੱਲ ਹੋ ਗਈ ਸੱਤ ਅਕਤੂਬਰ, ਤੇ ਵੀ ਉਧਰ ਫਿਰ ਬਾਅਦ ਉਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ। ਫਿਰ ਉਸ ਤੋਂ ਬਾਅਦ ਕੀ ਹੋਇਆ ਜੀ? ਤੇ ਵੀ ਉਸ ਤੋਂ ਬਾਅਦ ਵੀ ਤੇ ਵੀ ਸੱਤ ਅਕਤੂਬਰ ਦੀ ਗੱਲ ਹੈ ਜੀ ਇਹ। ਫਿਰ ਉਸ ਤੋਂ ਵੀ ਮ, ਉਹ ਬੜੇ ਉਦਾਸ ਹੋਏ ਵੀ ਕੀ ਗੱਲ ਹੋ ਗਈ ਯਾਰ, ਇਹ ਸਾਰਾ ਕੁਝ ਵੀ ਇਸ ਤਰ੍ਹਾਂ ਇੱਕਦਮ ਹੀ ਵਾਪਰ ਗਿਆ। ਤੇ ਵੀ ਫਿਰ ਉਸ ਤੋਂ ਦੋ ਹਫ਼ਤੇ ਬਾਅਦ, ਉਸ ਤੋਂ ਦੋ ਹਫ਼ਤੇ ਬਾਅਦ ਚਿੱਠੀ ਆਈ ਪੰਜਾਬ ਤੋਂ। ਪੰਜਾਬ ਤੋਂ ਚਿੱਠੀ ਆਈ, ਪੰਜਾਬ ਚਿੱਠੀ ਇੱਕ ਡਾਕਟਰ ਕੁਲਵੰਤ ਸਿੰਘ ਦੀ ਚਿੱਠੀ ਆਈ, ਇੱਕ ਸਰਦਾਰ ਰਤਨ ਸਿੰਘ ਦੀ ਆਈ, ਝੱਟਾਂ ਦੀ ਸ਼ਾਇਦ ਸੀਗੇ ਜੀ ਉਹ ਉਹਨਾਂ ਦੀ, ਤੇ ਇੱਕ ਸਰਦਾਰ ਗੁਰਦਿਆਲ ਸਿੰਘ ਠੇਕੇਦਾਰ ਦੀ। ਤਿੰਨ ਚਿੱਠੀਆਂ ਇਕੱਠੀਆਂ ਹੀ ਆ ਗਈਆਂ ਉਹਨਾਂ ਕੋਲ। ਤੇ ਉਹਨਾਂ ਤਿੰਨਾਂ ਨੇ ਲਿਖਿਆ ਵੀ ਬਹੁਤ ਵੀ ਤੁਹਾਨੂੰ ਤੁਸੀਂ ਸੁਣ ਕੇ ਦੁੱਖ ਹੋਊਗਾ ਵੀ ਵੀ ਬਾਬਾ ਜੀ ਇਸ ਵੀ ਫਾਨੀ ਸੰਸਾਰ ਨੂੰ ਬਾਬਾ ਜੀ ਦਰਗਾਹ ਨੂੰ ਚਲੇ ਗਏ। ਵੀ ਉਹ ਬਹੁਤ ਜ਼ਿਆਦਾ ਫਿਰ ਦਿਨ ਦੇਖਿਆ ਕਿ ਸੱਤ ਅਕਤੂਬਰ, ਉਹਨੇ ਆਪਦੇ ਚੈੱਕ ਕੀਤਾ ਜੀ, ਉਹ ਵੀ ਸੱਤ ਅਕਤੂਬਰ ਸੀ ਜੋ ਹੋਇਆ। ਇਹ ਸਾਰੀ ਬਾਤ ਉਦੋਂ ਹੋਈ। ਸ- ਕਰਨਲ ਬ੍ਰਿਗੇਡੀਅਰ ਸਰਬੰਸ ਸਿੰਘ ਸੀ ਹਾਂ। ਉਹਨਾਂ ਦੇ ਮੈਂ ਭ- ਭਤੀਜੇ ਦਾ, ਉਹਨਾਂ ਦੇ ਲੜਕੇ ਦਾ ਨੰਬਰ ਦੇਣ ਲੱਗਿਆ ਜੀ। ਲੜਕੇ ਦਾ ਨੰਬਰ ਜੀ, ਉਹ ਵੀ ਬ- ਆਪਣਾ ਤੇ ਵੀ ਮ, ਆਪਣਾ ਉਹਨਾਂ ਦੇ ਲੜਕਾ ਵਾ ਸੂਬੇਦਾਰ ਰਿਟਾਇਰਡ ਆ, ਤੇ ਉਹਨਾਂ ਦਾ ਬਸ ਦਾ ਗੁਰਚਰਨ ਸਿੰਘ, ਉਹਨਾਂ ਦਾ ਨਾਮ ਵੀ ਬਾਬਾ ਜੀ ਨੇ ਰੱਖਿਆ ਗੁਰਚਰਨ ਸਿੰਘ। ਤੇ ਉਹਨਾਂ ਦਾ ਨੰਬਰ ਅਠਾਨਵੇਂ ਇੱਕ ਸੌ ਤਰਵੰਜਾ, ਅਠਾਨਵੇਂ ਇੱਕ ਸੌ ਤਰਵੰਜਾ ਉਨੱਤੀ ਨੌ ਸੌ ਚੁਰਾਸੀ, nine eight one five three two nine nine eight four, nine eight one five three two nine nine eight four ਉਹਨਾਂ ਦਾ ਨੰਬਰ ਆ, ਤੁਸੀਂ ਸੰਪਰਕ ਉਹਨਾਂ ਨਾਲ ਕਰ ਸਕਦੇ ਹੋ। ਤੇ ਫਿਰ ਹੁਣ ਮੈਂ ਜਿਹੜੀ ਸਾਖੀ ਜਿਹੜੀ ਸੀ ਜੀ, ਫਿਰ ਬਾਬਾ ਜੀ ਉੱਥੇ ਪੰਦਰਾਂ ਸੌ ਸੱਚ ਪੰਦਰਾਂ ਸੌ ਸੱਠ ਪਾਠਾਂ ਦੇ ਬਾਬਾ ਜੀ ਨੇ ਭੋਗ ਪਾਏ ਪਵਾਏ ਨਾਨਕਸਰ, ਪੰਦਰਾਂ ਸੌ ਸੱਠ ਪਾਠਾਂ ਦੇ ਉਹ ਭੋਗ ਪਏ। ਹੁਕਮਨਾਮਾ ਆਇਆ ਤੇ ਧਨਾਸਰੀ ਮਹਲਾ ਪੰਜਵਾਂ, ਤੁਮ ਦਾਤੇ ਠਾਕੁਰ ਪਰਪਾਲਕ ਨਾਹੀ ਖਸਮ ਹਮਾਰੇ ਨਿਮਖ ਤੁਮ ਤੁਮ ਪ੍ਰਤਿਪਾਲੋ ਹਮ ਬਾਰਕ ਤੁਮਰੇ ਧਾਰੇ। ਜਾਂ ਤੇ ਵੀ ਬਾਬਾ ਜੀ ਨੇ ਵੀ ਇਹ ਹੁਕਮਨਾਮਾ ਆਇਆ ਤੇ ਬਾਬਾ ਜੀ ਨੇ ਪੰਦਰਾਂ ਸੌ ਸੱਠ ਪਾਠਾਂ ਦਾ ਨਿਚੋੜ ਕੱਢਿਆ। ਬਾਬਾ ਜੀ ਨੇ ਕੀਤੇ ਵੀ ਹੁਣ ਅੱਜ ਵੀ ਗੁਰੂ ਨਾਨਕ ਸਾਹਿਬ ਦੀ ਕੋਈ ਮੋਹਰ ਲਾਤੀ ਵੀ ਵੀ ਅੱਜ ਵੀ ਹੁਣ ਸਾਰਾ ਵੀ ਠੀਕ ਆ ਸਾਰਾ। ਤੇ ਪ੍ਰੋਫੈਸਰ ਦਰਸ਼ਨ ਸਿੰਘ ਜੋ ਸਾਬਕਾ ਜਥੇਦਾਰ ਸੀ, ਉਹਨਾਂ ਨੇ ਰਿਕਾਰਡਿੰਗ ਭਰੀ ਆ ਤੇ ਉਹਨਾਂ ਨੇ ਰਿਕਾਰਡਿੰਗ ਭਰੀ ਆ ਤੇ ਉਹ ਉਹ ਕਹਿੰਦੇ ਵੀ ਮੈਂ ਪੰਜਾਂ ਬਾਣੀਆਂ ਦਾ ਨਿਤਨੇਮ ਕਰਦਾ, ਪੰਜਾਂ ਦਾ ਨਿਤਨੇਮ ਕਰਕੇ ਉਸ ਤੋਂ ਉਸ ਹੁਕਮਨਾਮੇ ਦਾ, ਤੁਮ ਦਾਤੇ ਠਾਕੁਰ ਨੈਕ ਵਾਲੇ ਨਿਮਖ ਨਿਮਖ ਤੁਮ ਪ੍ਰਤਿਪਾਲੋ ਬਾਰਕ ਤੁਮ ਧਾਰੇ ਜਿਵੇਂ ਕਰੋਗੇ ਬੇਸਮ ਵੰਸ ਤਾਂ ਅੰਤ ਤੱਕ ਨਹੀਂ ਰਹੀ। ਤੇ ਵੀ ਇਹ ਕਹਿੰਦੇ ਹੁਕਮਨਾਮੇ ਦਾ ਮੈਂ ਜਾਪ ਕਰਦਾ ਡੇਲੀ, ਜਾਪ ਕਰਦਾ ਕਿ ਬਾਬਾ ਜੀ ਨੇ ਬਚਨ ਕਰਤਾ ਸੀ ਵੀ ਇੱਥੇ ਵੀ ਹੁਣ ਵੀ ਵੀ ਕਸ਼ਟ ਟਲ ਗਿਆ। ਇਹ ਕਹਿੰਦੇ ਮੈਂ ਜਾਪ ਕਰਦਾ। ਹੁਣ ਮੈਂ ਆਵਾਂ ਜੀ ਇਸ ਗੱਲ ਤੇ ਜਿਹੜੀ ਕਿ ਮੋਸਟ ਇੰਪੋਰਟੈਂਟ ਗੱਲ ਆ। ਇਹ ਮੈਨੂੰ ਵੀ ਪਤਾ ਸੀਗਾ ਜੀ ਗੱਲ, ਮੈਨੂੰ ਪਤਾ ਸੀਗਾ ਇਹ ਵੀ ਸਾਡੇ ਪਿਤਾ ਜੀ ਨੂੰ ਪਤਾ ਸੀ ਤੇ ਬਾਬਾ ਜੀ ਸੱਤ ਅਕਤੂਬਰ ਦੇ ਦਿਨ ਤੇ ਪਹਿਲਾਂ ਵੀ ਸਾਰੇ ਬੈਂਗਾਂ ਦੀ ਤਲਾਸ਼ੀ ਲਈ, ਬੈਗਾਂ ਦੀ ਤਲਾਸ਼ੀ ਲਈ ਤੇ ਵੀ ਵੀ ਕਿਸੇ ਕੋਲੋਂ ਵੀ ਇੱਕ ਆਪਣਾ ਸਾਹਮਣੇ ਹੁੰਦਾ ਸੀ ਸਰਜੀਤ ਸਿੰਘ ਫੌੜੀਆਂ ਵਾਲਾ ਸੀ, ਉਹਦੇ ਕੋਲ ਦੋ ਗੜਵੇ ਨਿਕਲੇ। ਬਾਬਾ ਜੀ ਬਹੁਤ ਵੀ ਉਹਨੂੰ ਨਾਰਾਜ਼ ਹੋਏ। ਬਾਬਾ ਜੀ ਨੇ ਕਿਹਾ ਵੀ ਤੇਰੇ ਕੋਲ ਜਿਹੜੀਆਂ ਛੋਟੀਆਂ ਲੱਤਾਂ ਇਹ ਵੀ ਚਲੀਆਂ ਜਾਣਗੀਆਂ ਤੇ ਤੂੰ ਵੀ ਕੀ ਕਰ। ਉਹਦੇ ਕੋਲ ਹੋਰ ਵੀ ਇਤਰਾਜ਼ਯੋਗ ਸਮਾਨ ਨਿਕਲਿਆ ਸੀ। ਬਾਬਾ ਜੀ ਫਿਰ ਬਹੁਤ ਫਿਰ ਬੈਗਾਂ ਨੂੰ ਫਿਰ ਖੱਦਰ ਦੇ ਕੁੜਤੇ ਤੇ ਤੇ ਸੱਤ ਅਕਤੂਬਰ ਦੇ ਦਿਨ ਵੀ ਠੰਡਾ ਚੱਲੀ ਸੀ। ਬਾਬਾ ਜੀ ਇਹ ਬਚਨ ਕੀਤੇ, ਕਹਿੰਦੇ ਵੀ ਜੇ ਕੋਈ ਸਮਾਂ ਆ ਗਿਆ ਨਾ ਵੀ ਵੀ ਰੰਡੇਪਾ ਕੱਟ ਕੇ ਦਿਖਾ ਦਿਓ, ਐਵੇਂ ਨਾ ਕਿਸੇ ਮਗਰ ਲੱਗ ਕੇ ਚੱਲੇ ਆਇਓ। ਬਾਬਾ ਜੀ ਇਹ ਬਚਨ ਕੀਤੇ। ਸਾਰਾ ਕੁਝ ਦੱਸੀ ਜਾਂਦੇ। ਉਦੋਂ ਕੁੱਤਾ ਸੀ ਰਾਮ, ਰਾਮ ਵੀ ਬਾਬਾ ਕੁੱਤਾ ਸੀ, ਅਲਸੇਸ਼ਨ ਕੁੱਤਾ ਸੀ, ਜਰਮਨ ਸ਼ੈਫਰਡ, ਉਹ ਵੀ ਵੀ ਬਾਬਾ ਜੀ ਨੇ ਪਾਸੇ ਕਰਤਾ, ਉਹ ਸਾਡੇ ਘਰੇ ਆ ਗਿਆ ਸੀ ਜਗਰਾਉਂ। ਉੱਥੇ ਹਫ਼ਤਾ ਦਸ ਕੁ ਦਿਨ ਰਿਹਾ ਜੀ। ਪ੍ਰੀਤਮ ਸਿੰਘ ਮੱਲਿਆਣੀ ਇੱਕ ਬੈਂਕ ਹੁੰਦੇ ਸੀ, ਉਹ ਆਉਂਦੇ ਸੀ ਰੋਜ਼ ਟੀਕੇ ਲਵਾਉਣ। ਤੇ ਫਿਰ ਉਹਨੇ ਬਾਬਾ ਜੀ ਕੋਲ, ਬਾਬਾ ਜੀ ਕਹਿੰਦੇ ਬਲਵੀਰ ਕੋਲ ਛੱਡ ਦੇ ਜਗਰਾਉਂ। ਉੱਥੇ ਰਾਮ ਉੱਥੇ ਰਹਿ ਗਿਆ ਸੀ। ਉੱਥੇ ਜਦੋਂ ਬਾਬਾ ਜੀ ਭਾਣਾ ਵਰਤਾਇਆ, ਰਾਮ ਸਾਡੇ ਘਰੇ ਸੀਗਾ ਜੀ ਉਦੋਂ। ਫਿਰ ਜਦੋਂ ਬਾਬਾ ਜੀ ਨੇ ਭਾਣਾ ਵਰਤਾਇਆ ਜੀ, ਉਸ ਮੌਕੇ ਸਭ ਤੋਂ ਪਹਿਲਾਂ the first person go inside were ਮੇਰੇ ਪਿਤਾ ਜੀ ਤੇ ਮੇਰੇ ਦਾਦਾ ਜੀ ਬਾਬਾ ਜੀ ਗਏ ਸੀ, ਕਿਉਂਕਿ ਵੀ ਇਹ ਤਾਂ ਬਾਬਾ ਜੀ ਵੇਟ ਕਰ ਰਹੇ ਸੀ ਵੀ ਬਾਬਾ ਜੀ ਆਉਣਗੇ ਸੱਤ ਅਕਤੂਬਰ ਨੂੰ, ਵੀ ਬਚਨ ਸੁਣਾਉਣਗੇ। ਤੇ ਉਧਰੋਂ ਅੰਦਰ ਇੰਦਰ ਸਿੰਘ ਗੱਡਾ ਜੀ ਉਹ ਆਚਰ ਵਾਲੇ ਆਏ, ਭੱਜ ਕੇ ਆਏ ਤੇ ਉਹ ਕਹਿੰਦੇ ਵੀ ਡਾਕਟਰ ਸਾਹਿਬ ਭੱਜ ਕੇ ਆਓ, ਭੱਜ ਕੇ ਆਉਂਦਾ ਵੀ ਕਹਿੰਦੇ ਬਕਸਾ ਰੱਖਿਆ ਦਵਾਈਆਂ ਦਾ। ਤੇ ਵੀ ਉਹਨੇ ਮੇਰੇ ਪਿਤਾ ਜੀ ਕਿਹਾ ਵੀ ਤੂੰ ਬ- ਬਲਵੀਰ ਸਿੰਘ ਤੂੰ ਬਕਸਾ ਰੱਖਿਆ। ਇਹ ਦੋਨੋਂ ਗਏ। ਸਭ ਤੋਂ ਪਹਿਲਾਂ ਬਾਬਾ ਜੀ ਕੋਲ ਨਾ ਭਾਣਾ ਵਰਤਣ ਵੀ ਮੇਰੇ ਦਾਦਾ ਜੀ ਤੇ ਮੇਰੇ ਪਿਤਾ ਜੀ ਗਏ ਅੰਦਰ। ਤੇ ਚਲੋ ਬਹੁਤ ਕੁਛ ਹੋਇਆ ਜੀ ਉੱਥੇ, ਚਲੋ ਵੀ ਉਹ ਤੇ ਪਰ ਉਸ ਦਿਨ ਸ- ਹੁਣ ਮੈਂ ਜਿਹੜੀ ਗੱਲ ਤੇ ਆਉਣਾ ਤੇ ਉਸ ਦਿਨ ਜੀ ਸ- ਬਈ ਸਵੇਰੇ ਵੀ ਆਪਣਾ ਢਾਈ ਵਜੇ ਸਵੇਰੇ, ਤੜਕੇ ਢਾਈ ਵਜੇ ਬਾਬਾ ਜੀ ਸਾਢੇ ਬਾਰਾਂ ਵਜੇ ਇਸ਼ਨਾਨ ਕਰਦੇ ਸੀ। ਸਵਾ ਬਾਰਾਂ ਵਜੇ ਇਸ਼ਨਾਨ ਕਰਕੇ ਬਾਬਾ ਜੀ ਦ- ਬਈ ਸੱਚਖੰਡ ਚਲੇ ਜਾਂਦੇ ਸੀ। ਤੇ ਸੱਚਖੰਡ ਚਲੇ ਜਾਂਦੇ ਸੀ ਬਾਬਾ ਜੀ। ਫਿਰ ਉੱਥੇ ਨਾ ਸੱਚਖੰਡ ਦੇ ਵਿੱਚ ਵੀ ਉਹ ਉੱਥੇ ਨਿਤਨੇਮ ਕਰਦੇ ਹੁੰਦੇ ਸੀ। ਤੇ ਮੈਂ ਅੱਜ ਤੁਹਾਨੂੰ ਸਭ ਪਹਿਲਾਂ ਫੋਟੋ ਦਿਖਾਉਣਾ ਜੀ ਇਹਨਾਂ ਦੀ। ਇਹ ਬਾਬਾ ਗੇਜਾ ਸਿੰਘ ਜੀ ਉਹਨੇ ਦੱਸੀ ਹੋਈ ਗੱਲ, ਮੈਨੂੰ ਵੀ ਪਤਾ ਸੀ, ਮੈਂ ਉਹ ਵੀ ਦੱਸਦਾ ਕਿਵੇਂ ਹੈ। ਪਰ ਇਹ ਬਾਬਾ ਗੇਜਾ ਸਿੰਘ ਜੀ ਆ ਦੇਖੋ, ਉਹਨਾਂ ਦੇ ਸਰੂਪ ਆਇਆ ਬਾਬਾ ਗੇਜਾ ਸਿੰਘ ਜੀ ਦਾ। ਇਹਨਾਂ ਨੇ ਵੀ ਇਹ ਚੀਜ਼ ਦੱਸੀ ਆ ਤੇ ਦੱਸੀ ਹੈ ਕਿ ਜੀ ਇਹਨਾਂ ਨੇ ਦੱਸਿਆ ਉਹਨਾਂ ਦੇ ਸੇਵਾਦਾਰ ਆ ਬਾਬਾ ਹਾਕਮ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਆ। ਤੇ ਇਹਨਾਂ ਨੇ ਮੇਰੇ ਨਾਲ ਫੋਨ ਆਇਆ ਸੀ ਬਾਬਾ ਹਾਕਮ ਸਿੰਘ, ਇਹਨਾਂ ਨੇ ਮੈਨੂੰ ਜ਼ਿਕਰ ਕੀਤਾ, ਪਰ ਮੈਨੂੰ ਵੀ ਯਾਦ ਆ ਗਈ ਜੀ ਗੱਲ। ਆ ਵੀ ਬਾਬਾ ਹਾਕਮ ਸਿੰਘ ਦਾ ਫੋਟੋ ਵੀ ਉੱਥੇ ਚੌਰ ਕਰਦੇ ਉੱਥੇ ਤੇ ਉੱਥੇ ਜੱਬੋ ਵਾਲਾ।
ਤੇ ਬਾਬਾ ਜੀ ਨੇ ਢਾਈ ਵਜੇ ਸਵੇਰੇ ਨੇ ਦੋ ਤੀਹ ਇਨ ਦੀ ਮਾਰਨਿੰਗ ਬਾਬਾ ਜੀ ਨੇ ਤੇ ਉਸ ਮੌਕੇ ਬਾਬਾ ਜੀ ਨੇ ਵੀ ਵੱਡੇ ਸਤਿਗੁਰੂ ਜਿਹੜੇ ਆ ਵੀ ਜਿਹੜੇ ਕਿ ਭਾਈ ਮਨੀ ਸਿੰਘ ਜੀ ਦੇ ਕੋਲੋਂ ਗੁਰੂ ਸਾਹਿਬ ਦੇ ਲਿਖਾਏ ਸੀ ਦਸਵੇਂ ਪਾਤਸ਼ਾਹ। ਦੇਖੋ ਨਵੀਂ ਚੀਜ਼ ਆਉਂਦੀ ਹੈ ਜੀ ਗੱਲ ਆ, ਦੇਖੋ ਨਵੀਂ ਚੀਜ਼ ਵੀ ਜਿਹੜੇ ਗੁਰੂ ਗੁਰੂ ਸਾਹਿਬ ਨੇ ਦਸਵੇਂ ਪਾਤਸ਼ਾਹ ਨੇ ਭਾਈ ਮਨੀ ਸਿੰਘ ਜੀ ਕੋਲੋਂ ਸੰਪੂਰਨ ਕਰਾਏ ਸੀ ਵੀ ਗੁਰੂ ਗ੍ਰੰਥ ਸਾਹਿਬ, ਤੇ ਉਹ ਸੰਪੂਰਨ ਜਿਹੜੇ ਸੀ ਥੋੜੇ ਜਿਹੇ ਸਰੂਪ ਸੀਗੇ, ਉਹ ਚ ਅਕਾਲ ਤਖਤ ਸਾਹਿਬ ਤੇ ਵੀ ਹੈ, ਦਰਬਾਰ ਸਾਹਿਬ ਵੀ ਸਰੂਪ ਤੇ ਨਾਨਕਸਰ ਵੀ ਸਰੂਪ ਹੈ ਜੀ। ਉਹ ਉਹ ਸਰੂਪ ਦੇ ਮੂਹਰੇ ਉਹਦੇ ਮੂਹਰੇ ਵੀ ਫਿਰ ਮੂਹਰੇ ਗੁਰੂ ਗੋਬਿੰਦ ਸਿੰਘ ਜੀ ਦਾ ਸਰੂਪ ਵੀ ਆ। ਸਰੂਪ ਦੇ ਉੱਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਆ ਉਹਨਾਂ ਦੀ ਜਿਲਦ ਤੋਂ ਮਗਰਲੇ ਪਾਸੇ ਜਿਹੜਾ ਸੈਕੰਡ ਪੇਜ ਹੁੰਦਾ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਹੈ ਜੀ, ਵਿੱਚ ਪੋਰਟਰੇਟ ਹੈ ਗੁਰੂ ਗੋਬਿੰਦ ਸਿੰਘ ਜੀ। ਇਹ ਮੈਨੂੰ ਫਿਰ ਪਤਾ ਨਹੀਂ ਸੀ, ਫਿਰ ਮੈਂ ਗੁਰਮੀਤ ਸਿੰਘ ਆ ਇੱਥੇ ਬਾਬਾ ਕੁੰਦਨ ਸਿੰਘ ਜੀ ਦੇ ਵੀ ਆਪਣਾ ਨਾ ਬਈ ਉਹਨਾਂ ਦੇ ਹਜ਼ੂਰੀ ਸੇਵਕ ਰਹੇ ਵੀਹ ਸਾਲ, ਮੈਂ ਇੱਥੇ ਅਮਰੀਕਾ ਰਹਿੰਦਾ, ਮੈਂ ਉਹਨਾਂ ਨੂੰ ਪੁੱਛਿਆ ਗੁਰਮੀਤ ਸਿੰਘ ਨੂੰ, ਮੈਂ ਕਿਹਾ ਵੀ ਉਹ ਕਹਿੰਦੇ ਮੈਂ ਦਰਸ਼ਨ ਕੀਤੇ ਆ, ਗੁਰੂ ਗੋਬਿੰਦ ਸਿੰਘ ਦਾ ਫੋਟੋ ਹੈਗਾ ਜੀ ਉੱਥੇ, ਸਰੂਪ ਹੈਗਾ। ਉਹਨਾਂ ਦਾ ਨੰਬਰ ਹੈਗਾ ਜੀ ਪੰਜ ਪੰਜ ਨੌਂ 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 ਚਾਰ ਦੋ ਜ਼ੀਰੋ ਅੱਠ ਅੱਠ, ਤੁਸੀਂ ਗੱਲ ਕਰ ਸਕਦੇ ਹੋ ਉਹਨਾਂ ਦਾ ਵੀ। ਫਿਰ ਗੱਲ ਇਹ ਸੀ ਜੀ, ਫਿਰ ਬਾਬਾ ਜੀ ਨੇ ਢਾਈ ਵਜੇ ਸਵੇਰੇ ਤੇ ਵੀ ਇਹਨਾਂ ਦਾ ਇਹ ਦੱਸੀ ਸੀ ਗੱਲ ਜੀ, ਬਾਬਾ ਹਾਕਮ ਸਿੰਘ ਨੇ ਕਹਿੰਦੇ ਬਾਬਾ ਗੇਜਾ ਸਿੰਘ ਨੇ ਦੱਸਿਆ, ਬਾਬਾ ਜੀ ਨੇ ਢਾਈ ਵਜੇ ਸਵੇਰੇ ਗੁਰੂ ਗ੍ਰੰਥ ਸਾਹਿਬ ਨੂੰ ਤਿਲਕ ਦਿੱਤਾ, ਤਿਲਕ ਦਿੱਤਾ ਤੇ ਤਿਲਕ ਦੇ ਦੇ ਦਿੱਤਾ ਤੇ ਤਿਲਕ ਦੇ ਕੇ ਵੀ ਆਪਣਾ ਆਪ ਸਮਰਪਿਤ ਕਰਤਾ ਤੇ ਨਾਲ ਵੀ ਨਾਰੀਅਲ ਦੇ ਨਾਲ ਵੀ ਤਿਲਕ ਦੇ ਕੇ ਵੀ ਬਾਬਾ ਜੀ ਨੇ ਫਿਰ ਉੱਥੇ ਤਿਲਕ ਦੇ ਕੇ ਵੀ ਬਾਬਾ ਜੀ ਨੇ ਫਿਰ ਗੁਰੂ ਗ੍ਰੰਥ ਸਾਹਿਬ ਤਿਲਕ ਹੁਣ ਵੀ ਲੱਗਿਆ ਹੋਇਆ ਜੀ। ਜੇ ਆਪਾਂ ਦਰਸ਼ਨ ਕਰੋ ਨਾ ਵੱਡੇ ਸਤਿਗੁਰੂ ਨਾਨਕਸਰ ਦਾ, ਉੱਥੇ ਵੀ ਉਹ ਤਿਲਕ ਲੱਗਿਆ ਹੋਇਆ ਜੀ। ਸਿਰ ਨਿਵਾ ਕੇ ਸਭ ਸਭ ਸਤਿਕਾਰ ਨਾਲ ਅਖੀਰਲੀ ਬੇਨਤੀ ਬਾਬਾ ਜੀ ਸਮਰਪਿਤ ਕਰਨ ਦਾ ਕਰਤਾ, ਆਪਣੇ ਆਪ ਨੂੰ ਸਮਰਪਿਤ ਕਰਦਾ, ਆਪਣੇ ਸਾਰੇ ਕੰਮ ਸੇਵਾਵਾਂ ਸੇਵਾਵਾਂ ਗੁਰੂ ਗ੍ਰੰਥ ਸਾਹਿਬ ਨੂੰ ਸੌਂਪ ਦਿੱਤੀ ਬਾਬਾ ਜੀ। ਆਪਣੀ ਜ਼ਿੰਦਗੀ ਦੀ ਪੂਰੀ ਸੇਵਾ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਕਰ ਦਿੱਤੀ ਤੇ ਗੁਰਬਾਣੀ ਤੇ ਨਾਮ ਸੇਵਾ ਦੀ ਅੰਤਮ ਪ੍ਰਣਾਮ ਕਰ ਦਿੱਤਾ ਬਾਬਾ ਜੀ। ਤੇ ਇਹ ਮੈਂ ਮੈਨੂੰ ਵੀ ਫਿਰ ਪਤਾ ਸੀਗਾ ਜੀ, ਇਸੇ ਇਹ ਮੈਨੂੰ ਇਸ ਤਰ੍ਹਾਂ ਪਤਾ ਸੀਗਾ ਜੀ ਵੀ ਸਾਡੇ ਪਿਤਾ ਜੀ ਨੂੰ ਪਤਾ ਸੀਗਾ ਇਹ ਗੱਲ, ਕਿਉਂਕਿ ਬਾਬਾ ਜਗੀਰ ਸਿੰਘ ਕੋਲ ਅੰਦਰ ਹੁੰਦੇ ਸੀ, ਉੱਥੋਂ ਸਾਰੀ ਗੱਲਾਂ ਚੱਲਦੀਆਂ ਸੀ, ਬਚਨ ਕਰਦੇ ਸੀ। ਉੱਥੇ ਬਾਬਾ ਜੀ ਨੇ ਉਸ ਮੌਕੇ ਅੰਦਰ ਤੇ ਬਾਬਾ ਜੀ ਨੇ ਦੇ ਸਵੇਰ ਮੌਕੇ ਬਾਬਾ ਜੀ ਕਿਸੇ ਕੋਈ ਬੰਦਾ ਬਾਬਾ ਜੀ ਦੇ ਮੱਥੇ ਨਹੀਂ ਸੀ ਲੱਗ ਸਕਦਾ। ਬਾਬਾ ਜੀ ਫਿਰ ਗੁਰੂ ਗੁਰੂ ਗ੍ਰੰਥ ਸਾਹਿਬ ਕੋਲ ਜਾਂਦੇ ਸੀ ਉੱਥੇ। ਉੱਥੇ ਬਾਬਾ ਜੀ ਨੇ ਢਾਈ ਵਜੇ ਬਾਬਾ ਇੰਦਰ ਸਿੰਘ ਜੀ ਜੋੜੀ ਵਾਲੇ ਤੇ ਬਾਬਾ ਕੁੰਦਨ ਸਿੰਘ ਨੂੰ ਸੱਦਿਆ ਉੱਥੇ ਅੰਦਰ। ਇਹਨਾਂ ਦੇ ਵੀ ਨਾਲ ਸੀਗੇ, ਇਹ ਸਾਨੂੰ ਪਤਾ ਜੀ ਵੀ ਇਹ ਨਾਲ ਸੀ। ਤਿਲਕ ਇਹਨਾਂ ਬਾਬਾ ਜੀ ਨੇ ਆਪ ਦਿੱਤਾ ਗੁਰੂ ਗ੍ਰੰਥ ਸਾਹਿਬ ਨੂੰ ਦੇ ਕੇ ਬਾਬਾ ਜੀ। ਉਸ ਤੋਂ ਬਾਅਦ ਬਾਬਾ ਜੀ ਨੇ ਫਿਰ ਸ਼ਾਮ ਨੂੰ ਭਾਣਾ ਵਰਤਾਇਆ। ਭਾਣਾ ਵਰਤਾਉਣ ਤੇ ਕੀ ਆ ਵੀ ਭਾਈ ਹਰਬੰਸ ਸਿੰਘ ਜਗਾਧਰੀ ਵਾਲੇ ਉਹਨਾਂ ਨੇ ਇਜਾਜ਼ਤ ਮੰਗਦੇ ਸੀ ਵੀ ਜਾਣ ਦੀ, ਤੇ ਦੋ ਅਕਤੂਬਰ ਦੀ ਪੂਰਨਮਾਸ਼ੀ ਸੀ। ਤੇ ਬਾਬਾ ਜੀ ਉਹ ਵੀ ਉਹ ਕਹਿੰਦੇ ਬਾਬਾ ਜੀ ਜਾਣਾ ਸੀ। ਬਾਬਾ ਜੀ ਕਹਿੰਦੇ ਠਹਿਰ ਜਾ ਹਰਬੰਸ, ਠਹਿਰ ਜਾ। ਨਾਲ ਉਹਦੇ ਇੰਦਰ ਸਿੰਘ ਉਹਨਾਂ ਦਾ ਭਾਣਜੇ ਸੀ, ਇੰਦਰ ਸਿੰਘ ਜੇ ਰਾਗੀ ਹਰਭਜਨ ਸਿੰਘ ਨਾ ਉਹਨਾਂ ਦੇ ਪਿਤਾ ਜੀ, ਤੇ ਵੀ ਉਹ ਵੀ ਉਹਨਾਂ ਦੇ ਭਾਣਜੇ ਸੀ। ਤੇ ਉਹਨਾਂ ਦਾ ਇੱਕ ਦਿਨ ਪਹਿਲਾਂ ਵਿਆਹ ਹੋਇਆ ਸੀ ਇੰਦਰ ਸਿੰਘ ਦਾ। ਤੇ ਬਾਬਾ ਜੀ ਨੇ ਪੁੱਛਿਆ ਵੀ ਕਹਿੰਦੇ ਵੀ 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 ਧੂਫਦਾਨੀ ਕਹਿੰਦੇ ਸੀ ਬਾਬਾ ਜੀ ਨੂੰ, ਕਹਿੰਦੇ ਧੂਫਦਾਨੀ ਵੀ ਤੇਰਾ ਕੱਲ ਵਿਆਹ ਹੋ ਗਿਆ? ਕਹਿੰਦਾ ਹਾਂਜੀ ਬਾਬਾ ਜੀ ਵਿਆਹ ਹੋਇਆ, ਪ੍ਰਸ਼ਾਦ ਲੈ ਕੇ ਆਇਆ ਸੀ। ਤੇ ਬਾਬਾ ਜੀ ਨੇ ਪੁੱਛਿਆ ਵੀ ਕਿ ਕੀ ਹੈ ਨਾਂ ਤੇਰੀ ਘਰ ਵਾਲੀ ਦਾ? ਤੇ ਉਹ ਕਹਿੰਦਾ ਜੀ ਮੈਨੂੰ ਤਾਂ ਪਤਾ ਨਹੀਂ ਜੀ, ਮੇਰੇ ਘਰ ਵਾਲੀ ਦਾ ਨਾਂ ਨਹੀਂ ਮੈਨੂੰ ਪਤਾ। ਫਿਰ ਨਾਲ ਇੱਕ ਗੁ- ਗੁਰਮੁਖ ਸਿੰਘ ਖੜੇ ਸੀ, ਭਾਈ ਜਗਾਧਰੀ ਦੇ ਮੇਰਾ ਖਿਆਲ ਭਣੋਈਏ ਸੀਗੇ। ਉਹਨਾਂ ਨੇ ਫਿਰ ਦੱਸਿਆ ਜੀ ਬਾਬਾ ਜੀ ਕ- ਕ- ਤਾਰੋ ਤਾਰੋ ਕਹਿੰਦੇ ਆ। ਅੱਛਾ ਜੀ। ਫਿਰ ਬਾਬਾ ਜੀ ਵਿੱਚ ਕਿਹਾ ਵੀ ਤੂੰ ਰਹਿ ਪੋ। ਕਹਿੰਦੇ ਨਹੀਂ ਬਾਬਾ ਜੀ ਸਾਡਾ ਜੀ ਹੁਣ ਟਾਈਮ ਦਿੱਤਾ ਹੋਇਆ ਵੀ। ਫਿਰ ਬਾਬਾ ਜੀ ਪੁੱਛਿਆ ਜੀ ਸੱਚ, ਕਹਿੰਦੇ ਵੀ ਕਿੰਨੇ ਵਜੇ ਤੁਹਾਡੀ ਅਹ, ਡੋਲੀ ਕਿੰਨੇ ਵਜੇ ਘਰੇ ਆਈ ਸੀ? ਉਹ ਕਹਿੰਦੇ ਜੀ ਸੱਤ ਸਵਾ ਸੱਤ, ਸੱਤ ਸਵਾ ਸੱਤ ਵਜੇ ਆਈ ਸ਼ਾਮ ਨੂੰ। ਬਾਬਾ ਜੀ ਨੇ ਤਿੰਨ ਵਾਰੀ ਜੀ ਇਸ ਹੱਥ ਤੇ ਹੱਥ ਮਾਰਿਆ, ਤਿੰਨ ਵਾਰੀ ਹੱਥ, ਸੱਤ ਸਵਾ ਸੱਤ, ਸੱਤ ਸਵਾ ਸੱਤ, ਸੱਤ ਸਵਾ ਸੱਤ, ਬਾਬਾ ਜੀ ਤਿੰਨ ਵਾਰੀ ਕਿਹਾ। ਤੇ ਬਾਬਾ ਜੀ ਕਹਿੰਦੇ ਤੂੰ ਰਹਿ ਪੋ? ਕਹਿੰਦੇ ਨਹੀਂ ਜੀ। ਫਿਰ ਬਾਬਾ ਜੀ ਨੇ ਇੱਕ ਤੁਕ ਪੜ੍ਹੀ ਜੀ। ਫਿਰ ਜਦੋਂ ਬਾਬਾ ਜੀ ਨੇ ਭਾਣਾ ਵਰਤਾਇਆ ਨਾ, ਬਾਬਾ ਨੰਦ ਸਿੰਘ ਜੀ ਕਹਿੰਦੇ ਸਾਰੇ ਪੜ੍ਹਦੇ ਹੁੰਦੇ ਸੀ, ਅਮ, ਅਹ, ਕਿੱਕਰਾਂ ਦੇ ਬੂਰ ਝੜ ਗਏ, ਇੱਕ ਵਾਰੀ ਮਿਲੋ ਬਾਬਾ ਜੀ ਫਿਰ ਮੁੜ ਕੇ ਨਾ ਵਿਛੜਾਂਗੇ। ਅਸੀਂ ਕਿਤੇ ਪੜ੍ਹਦੇ ਹੁੰਦੇ ਸੀ, ਕਿੱਕਰਾਂ ਦੇ ਬੂਰ ਝੜ ਗਏ, ਇੱਕ ਵਾਰੀ ਮਿਲੋ ਬਾਬਾ ਜੀ ਫਿਰ ਮੁੜ ਕੇ ਨਾ ਵਿਛੜਾਂਗੇ। ਫਿਰ ਭਾਈ ਹਰਬੰਸ ਸਿੰਘ ਨੇ ਬਜਾਜ ਲੈ ਕੇ ਗਏ ਬਾਬਾ ਜੀ ਕੋਲ, ਸਾਰੇ ਰਾਹ ਦੇ ਉੱਤੇ ਇਹੀ ਪ- ਪੜ੍ਹਦੇ ਗਏ, ਕਿੱਕਰਾਂ ਦੇ ਬੂਰ ਝੜ ਗਏ, ਇੱਕ ਵਾਰੀ ਮਿਲੋ ਬਾਬਾ ਜੀ ਮੁੜ ਕੇ ਨਾ ਵਿਛੜਾਂਗੇ। ਜਦੋਂ ਜ- ਅੰਬਾਲੇ ਕੋਲ ਟ੍ਰੇਨ ਫੜਨ ਲੱਗੇ ਜਗਾਧਰੀ ਨੂੰ, ਉੱਥੇ ਰੇਡੀਓ ਤੇ ਆ ਗਏ ਵੀ ਬਾਬਾ ਈਸ਼ਰ ਸਿੰਘ ਜੀ ਭਾਣਾ ਵਰਤਾ ਗਏ। ਉਹ ਇੱਕਦਮ ਉਸੇ ਵੇਲੇ ਮ, ਬਈ ਰੋਂਦੇ ਕੁਰਲਾਉਂਦੇ ਵਾਪਸ ਆਏ, ਉੱਥੇ ਆਏ। ਬਾਬਾ ਜੀ ਤਿਲਕ ਦੇ ਕੇ ਗੁਰੂ ਗ੍ਰੰਥ ਸਾਹਿਬ ਨੂੰ ਆ ਬਾਬਾ ਜੀ ਨੇ ਭਾਣਾ ਵਰਤਾਇਆ। ਇਹ ਚੀਜ਼ ਮੈਨੂੰ ਵੀ ਪਤਾ ਸੀਗਾ, ਪਰ ਇਹ ਬਾਬਾ ਹਾਕਮ ਸਿੰਘ ਨੇ ਅੱਜ ਕਨਫਰਮ ਕੀਤਾ ਵੀ ਬਾਬਾ ਸ- ਵੀ ਗੇਜਾ ਸਿੰਘ ਜੀ ਨੇ ਵੀ ਇਹ ਸਾਰਾ ਕਹਿੰਦੇ ਸਾਨੂੰ ਕਈ ਵਾਰੀ ਦੱਸਿਆ ਬਾਬਾ ਜੀ ਵੀ ਉਹ ਬਾਬਾ ਜੀ ਨੇ ਭਾਣਾ ਵਰਤਾਉਣ ਵੇਲੇ ਤੇ ਬਾਬਾ ਅੰਦਰ ਅੰਦਰ ਬਾਬਾ ਜੀ ਆਸਣ ਤੇ ਵੀ ਗੱਲ ਬਚਨ ਚੱਲਦੇ ਸੀ। ਬਾਬਾ ਜਗੀਰ ਸਿੰਘ ਨੇ ਵੀ ਗੱਲ ਕੀਤੀ ਆ, ਮੇਰੇ ਪਿਤਾ ਜੀ ਨੂੰ ਪਤਾ ਸੀਗਾ ਤੇ ਸਾਰਿਆਂ ਨੂੰ ਪਤਾ ਸੀਗਾ ਤੇ ਕੌਰ ਸਾਹਿਬ ਨੂੰ ਪਤਾ ਸੀ ਇਹ ਗੱਲ। ਤੇ ਬਾਬਾ ਜੀ ਨੇ ਭਾਣਾ ਵਰਤਾਇਆ ਜੀ ਇਸ ਤਰ੍ਹਾਂ ਇਹ ਕੀਤਾ। ਕੌਰ ਸਾਹਿਬ ਫਿਰ ਉੱਥੇ ਕੌਰ ਸਾਹਿਬ ਵੀ ਸੀ ਅਖੀਰਲੇ ਦਿਨ। ਫਿਰ ਕੌਰ ਸਾਹਿਬ ਜਾਣ ਲੱਗੇ ਆ ਇੱਕ ਦਿਨ ਪਹਿਲਾਂ ਹੀ, ਪੰਜ ਛੇ ਤਰੀਕ ਨੂੰ ਬਾਬਾ ਕੌਰ ਸਾਹਿਬ ਜਾਣ ਲੱਗਿਆ। ਬਾਬਾ ਜੀ ਨੇ ਪੁੱਛਿਆ ਵੀ ਕਹਿੰਦੇ ਕੌਰ ਸਾਹਿਬ ਕੌਰ ਵੀ ਕਹਿੰਦੇ ਮੈਂ ਜਾਣਾ ਜੀ ਬਾਬਾ ਜੀ, ਕਹਿੰਦੇ ਪਟਿਆਲੇ ਜਾਣਾ ਕੰਮ ਆ ਮੈਨੂੰ। ਬਾਬਾ ਜੀ ਕਹਿੰਦੇ ਵੀ ਉੱਥੇ ਵੀ ਮਹਾਰਾਜ ਨੂੰ ਕਹਿੰਦੇ ਅਸੀਂ ਕਿਤੇ ਦੂਰ ਚਲੇ ਜਾਣਾ, ਵੀ ਉਹਨੂੰ ਕਹਿੰਦੇ ਵੀ ਵੀ ਜੇ ਆਉਣਾ ਤਾਂ ਦਰਸ਼ਨ ਕਰਨਾ ਤਾਂ ਆ ਜਾਵੇ। ਤੇ ਉਹ ਕਿਤੇ ਹੈਦਰਾਬਾਦ ਗਏ ਸੀ ਤੇ ਬਾਬਾ ਜੀ ਭਾਣਾ ਵਰਤਾ ਗਏ। ਦੂਜੇ ਦਿਨ ਉਹ ਭੱਜੇ ਆਏ ਤੇ ਉਹ ਉਹਦੇ ਅਰਦਾਸ ਕੀਤੀ ਬਾਬਾ ਜੀ ਮੈਂ ਦਰਸ਼ਨ ਕਰਾਂ। ਉਧਰ ਬਾਬਾ ਜੀ ਹਰੀਕੇ ਪੱਤਣ ਬਾਬਾ ਜੀ ਦੇ ਬੇੜੇ ਕਿੱਲੀ ਫਸ ਗਈ। ਉਹ ਮਹਾਰਾਜਾ ਸਾਹਿਬ ਆ ਰਹੇ ਸੀ। ਜਦੋਂ ਮਹਾਰਾਜਾ ਆਏ, ਮਹਾਰਾਜ ਨੇ ਆ ਕੇ ਦਰਸ਼ਨ ਕੀਤੇ ਤੇ ਉਹਨਾਂ ਨੇ ਇੱਕਦਮ ਲੈ ਕੇ ਆਏ। ਜਦੋਂ ਮਹਾਰਾਜ ਨੇ ਦਰਸ਼ਨ ਕੀਤੇ ਤੇ ਉਸੇ ਵੇਲੇ ਕਿੱਲੀ ਟੁੱਟ ਗਈ ਤੇ ਵੀ ਬਾਬਾ ਜੀ ਪਾਲਕੀ ਥੱਲੇ ਚਲੇ ਗਏ। ਸਭ ਨੇ ਦੇਖਿਆ।
ਬੜਾ ਭਿਆਨਕ ਸਮਾਂ ਸੀਗਾ ਜੀ, ਬੜਾ ਭਿਆਨਕ ਸਮਾਂ ਸੀ। ਵੀ ਬਾਬਾ ਜੀ ਉਦੋਂ ਪਹਿਲਾਂ ਦੋ ਦਿਨ ਪਹਿਲਾਂ ਹਰੀਕੇ ਪੱਤਣ ਤੋਂ ਤੇ ਉਹ ਮ- ਗੁਰਨਾਮ ਸਿੰਘ ਦੀ ਐਡਵੋਕੇਟ ਜਨਰਲ ਗੁਰਨਾਮ ਸਿੰਘ ਧੀਰ ਆਇਆ। ਬਾਬਾ ਜੀ ਪੁੱਛਿਆ ਵੀ ਕਿੱਥੋਂ ਆਏ ਜੀ? ਕਹਿੰਦੇ ਅੰਮ੍ਰਿਤਸਰੋਂ। ਬਾਬਾ ਜੀ ਪੁੱਛਿਆ ਵੀ ਕਿ ਅਹ, ਹਰੀਕੇ ਪੱਤਣ ਪਾਣੀ ਕਿੰਨਾ ਕੁ ਦਾ ਸੀ? ਕਹਿੰਦਾ ਬਾਬਾ ਜੀ ਭਰਿਆ ਹੋਇਆ ਸੀ ਪੱਤਣ। ਬਾਬਾ ਜੀ ਦੋ ਤਿੰਨ ਬਾ- ਦੋ ਕੁ ਵਚਨ ਕੀਤੇ, ਫਿਰ ਪੁੱਛਿਆ ਪੱਤਣ ਕਿਵੇਂ ਸੀ? ਕਹਿੰਦਾ ਭਰਿਆ ਹੋਇਆ ਸੀ। ਫਿਰ ਬਾਬਾ ਜੀ ਨੇ ਦੋ ਕੁ ਵਚਨ ਮੌਨ ਕੀਤੇ, ਕਹਿੰਦਾ ਬਾਬਾ ਜੀ ਮੈਂ ਪਾਠੀ ਲੈ ਕੇ ਲੈਣੇ ਆ, ਮੈਂ ਮੈਂ ਪਾਠ। ਬਾਬਾ ਜੀ ਕਹਿੰਦੇ ਪਾਠ ਠਹਿਰ ਕੇ ਰਖਾ ਲਈ। ਉਹ ਕਹਿੰਦੇ ਬਾਬਾ ਜੀ ਮੇਰੇ ਕਾਰਡ ਛਪਾਏ ਹੋਏ ਆ, ਮੈਂ ਚ ਵੀ ਪਾਠ ਮੈਂ ਕਰਾਉਣਾ। ਬਾਬਾ ਜੀ ਕਹਿੰਦੇ ਵੀ ਚੱਲ ਤੇਰੀ ਮਰਜ਼ੀ। ਕਹਿੰਦੇ ਫਿਰ ਅਸੀਂ ਤਾਰ ਦੇ ਕੇ ਮੰਗਾਵਾਂਗੇ ਪਾਠੀ। ਪਾਠੀ ਲੈ ਕੇ ਗਏ। ਜਦੋਂ ਅੰਮ- ਚੰਡੀਗੜ੍ਹ ਉਤਰੇ ਆ ਪਾਠੀ, ਉਦੋਂ ਤੇ ਟੈਲੀਗ੍ਰਾਮ ਆ ਗਈ ਵੀ ਜਿਹੜੇ ਪਾਠੀ ਆ ਸਾਰੇ ਵਾਪਸ ਆ ਜਾਓ, ਬਾਬਾ ਜੀ ਭਾਣਾ ਵਰਤਾ ਗਏ। ਇਹੋ ਜਿਹੇ ਅਲੌਕਿਕ ਨਜ਼ਾਰੇ ਹੋਏ ਜੀ। ਬਾਬਾ ਜੀ ਦੇਖੋ ਜੀ, ਵੱਡੀ ਗੱਲ ਇਹ, ਗੁਰੂ ਗ੍ਰੰਥ ਸਾਹਿਬ ਨੂੰ ਸਾਰਾ ਕੁਝ ਆਪਣਾ ਸਮਰਪਿਤ ਕਰਕੇ ਬਾਬਾ ਜੀ ਨੇ ਭਾਣਾ ਵਰਤਾਇਆ ਗੁਰੂ ਗ੍ਰੰਥ ਸਾਹਿਬ ਦੇ ਕੇ, ਕਿਉਂਕਿ ਬਾਬਾ ਇਹ ਵੀ ਤਿਆਗ ਦੀ ਮੂਰਤ ਹੈ, ਇਹ ਵੀ ਤਿਆਗ ਦੀ ਮੂਰਤ। ਜਿੱਥੇ ਬਾਬਾ ਜੀ ਨੇ ਤਿਆਗ ਦਿਖਾਇਆ, ਦੁਨੀਆ ਭਰ ਦਾ ਤਿਆਗ ਦਿਖਾਇਆ ਦਿਖਾਇਆ ਤੇ ਵੀ ਉਹ ਉੱਥੇ ਬਈ ਉੱਥੇ ਬਾਬਾ ਜੀ ਦੇਖੋ ਤੁਸੀਂ ਤਿਆਗ ਦਿਖਾਇਆ। ਉੱਥੇ ਬਾਬਾ ਜੀ ਨੇ ਜਦੋਂ ਚ- ਨਾ- ਨਾਨਕਸਰ ਸੰਭਾਲਣਾ ਸੀਗਾ ਤੇ ਵੀ ਕਿਹਨੂੰ ਸੰਭਾਲਣਾ, ਬਾਬਾ ਜੀ ਨੇ ਕਿਹਾ ਵੀ ਬਾਬਾ ਜੀ ਕਹਿੰਦੇ ਵੀ ਅਸੀਂ ਕੌਣ ਸੰਭਾਲਣਾ ਹੈ, ਇਹ ਤਾਂ ਬਾਬਾ ਜੀ ਮਾਲਕ ਆ, ਬਾਬਾ ਨੰਦ ਸਿੰਘ ਜੀ ਆ ਮਾਲਕ ਹੈ, ਜਿਹਨੂੰ ਮਰਜ਼ੀ ਸੰਭਾਲ ਲੈਣ, ਅਸੀਂ ਸੇਵਾਦਾਰ ਹਾਂ, ਅਸੀਂ ਕਿਹਨੂੰ ਸੰਭਾਲਣਾ। ਉਹ ਬਾਬਾ ਜੀ ਨੇ ਗੁਰੂ ਗ੍ਰੰਥ ਸਾਹਿਬ ਤਿਲਕ ਦੇ ਕੇ ਆਪਦਾ ਸਾਰਾ ਸ- ਆਪਦਾ ਦੇ ਕੇ ਫਿਰ ਉਹ ਜਿਹੜਾ ਆਪਣਾ ਨਾਰੀਅਲ ਸੀਗਾ ਉਹ ਬਾਬਾ ਜੀ ਨਾਲ ਪਾਲਕੀ ਦੇ ਵਿੱਚ ਫਿਰ ਜਲ ਪ੍ਰਵਾਹ ਕਰਤਾ ਸੀ, ਜਲ ਪ੍ਰਵਾਹ ਕਰਤਾ ਸੀ। ਬਾ- ਤਾਂ ਕਿ ਬੜਾ ਬਹੁਤ ਵੱਡੀ ਗੱਲ ਹੈ ਜੀ, ਦੇਖੋ ਤੁਸੀਂ ਕਿੱਡੀ ਵੱਡੀ ਗੱਲ ਹੈ ਵੀ ਫਿਰ ਬਾਬਾ ਜੀ ਇਹ ਬਚਨ ਕਰਦੇ ਸੀ ਵੀ ਕਹਿੰਦੇ ਵੀ ਇੱਕ ਦੇ ਬਣ ਕੇ ਦਿਖਾਓ। ਬਾਬਾ ਜੀ ਇਹ ਬਚਨ ਕਰਦੇ, ਦੇਖੋ ਜੀ ਆਪਣੇ ਸੰਤ ਸਰਜੀਤ ਸਿੰਘ ਘਨੌਰੀ ਵਾਲੇ ਕੀ ਹਾਲ ਹੋਇਆ ਉਹਨਾਂ ਦਾ, ਦਿਮਾਗ ਹੀ ਚੱਕੇ ਗਏ। ਅੱਜ ਤਾਂ ਆਪਾਂ ਫਿਰਦੇ ਨੇ ਵੀ ਅਸੀਂ ਬਾਬੇ ਬਣਨਾ, ਅਸੀਂ ਸੰਤ ਬਣਨਾ, ਅਸੀਂ ਸੰਤ, ਇਹ ਦੌੜ ਲੱਗੀ ਹੈ, ਇਹ ਨਹੀਂ ਸੀ ਗੱਲ। ਜਿਹੜੇ ਬਾਬਾ ਜੀ ਦੇ ਪਿਆਰ ਆਏ ਸੀ ਉਹਨਾਂ ਦੇ ਅਹ, ਸ- ਆਹ, ਬਈ ਹੋਸ਼ ਉੱਡ ਗਏ ਵੀ ਕੀ ਗੱਲ। ਸੰਤ ਸਰਜੀਤ ਸਿੰਘ ਘਨੌਰੀ ਵਾਲੇ ਉਹਨਾਂ ਦੇਖੋ ਜੀ ਕੀ ਹਾਲ, ਜ- ਜ- ਝੋਲੜਾਂ ਦੇ ਛੱਪੜਾਂ 'ਚ ਭੱਜੇ ਫਿਰਦੇ ਸੀ ਨੰਗੇ, ਕਛਹਿਰਾ ਕੱਲਾ ਹੁੰਦਾ ਸੀ ਵੀ ਵੀ ਕੱਪੜੇ ਨਹੀਂ ਸੀ, ਕਿੱਥੇ ਗਏ ਬਾਬਾ ਛੱਪੜਾਂ ਦੇ ਵਿੱਚ। ਦੇਖੋ ਤੇ ਸੱਪ ਸਲੂੜੀ ਵੀ ਉੱਥੇ। ਫਿਰ ਸੱਤ ਮੀਆਂ ਸਿੰਘ ਸਿਆੜ ਆਏ, ਉਹ ਜਦੋਂ ਉੱਥੇ ਗਏ ਤਾਂ ਉਦੋਂ ਬਾਅਦ ਗੁਰੂ ਕੇ ਲਾਹੌਰ ਇਕੱਲੇ ਹੀ ਡੇ- ਇੱਕ ਸੇਵਾਦਾਰ ਸੀ ਤੇ ਡੇਢ ਮਹੀਨਾ ਉੱਥੇ ਜੰਗਲਾਂ 'ਚ ਹੀ ਉੱਥੇ ਰਹੇ। ਗੁਰੂ ਕੇ ਲਾਹੌਰ ਸੱਪ ਬਹੁਤ ਆ ਉੱਥੇ, ਉੱਥੇ ਰਹੇ ਵੀ ਕਦੇ ਵੀ ਅਹ, ਬਾਬਾ ਜੀ ਕਿੱਥੇ ਚਲੇ ਗਏ, ਬਾਬਾ ਜੀ ਕਿੱਥੇ ਚਲੇ ਗਏ। ਭਾਈ ਹਰਬੰਸ ਜਗਾਧਰੀ ਵਾਲਿਆਂ ਦੀ ਦੇਖੋ ਹਾਲਤ, ਤੇ ਵੀ ਉਹਨਾਂ ਨੇ ਸਾਰਾ ਕਮਰਾ ਹੀ ਕਾਲਾ ਕਰਤਾ। ਤੇ ਇਸ- ਮੇਰੇ ਪਿਤਾ ਜੀ ਵੀ ਨਹੀਂ ਸੀ ਹਾਂ ਹਾਂ ਵੀ ਸੱਤ ਦਿਨ ਉੱਠੇ ਬੈੱਡ ਤੋਂ, ਤੇ ਜਿੰਨੇ ਵੀ ਸੀ ਸਾਰੇ ਸਭ ਦੇ ਦ- ਬੇਹੋਸ਼ ਵਾਸ ਉੱਡ ਗਏ ਵੀ ਕੀ ਗੱਲ ਹੋ ਗਈ, ਇਹ ਗੱਲ ਕੀ ਹੋ ਗਈ। ਮੈਂ ਦੇਖਿਆ ਬਹੁਤ ਦਿਮਾਗ ਫਿਰ ਗਏ ਸੀ। ਭੂਰਾ ਸਿੰਘ ਇੱਕ ਰਾਮੂ ਵਾਲੇ ਸੀ ਸੇਵਾਦਾਰ ਤੇ ਪੱਥਰ ਰਗੜਦੇ ਹੁੰਦੇ ਸੀ ਉਹ, ਉਹਦੇ ਦਿਮਾਗ ਫਿਰ ਫਿਰ ਗਿਆ ਸੀ। ਅ- ਅਵਤਾਰ ਸੀਗਾ, ਤਾਰ ਤਾਰ ਕਹਿੰਦੇ ਸੀ ਸਮਾਧ ਭਾਈ ਦੇ, ਉਹਦਾ ਵੀ ਦਿਮਾਗ ਫਿਰ ਗਿਆ ਸੀ। ਮਹਾਰਾਜ ਬਹੁਤ ਕੁਛ ਹੋਇਆ। ਬਾਬਾ ਜੀ ਫਿਰ ਬਾਬਾ ਜੀ ਵੀ ਇੱਕ ਦੇ ਬਣ ਕੇ ਦਿਖਾਓ। ਜਿਵੇਂ ਇੱਕ ਵੀ ਤੁਕ ਇੱਕ ਵੀ ਕਹਾਵਤ ਨਹੀਂ ਉਹਦਾ, ਕਹਿੰਦੇ ਚੰਪਾ ਤੁਝ ਮੈਂ ਤੀਨ ਗੁਣ। ਦੇਖੋ ਜੀ, ਚੰਪਾ ਇੱਕ ਫੁੱਲ ਹੁੰਦਾ ਜੀ, ਤੇ ਚੰਪਾ ਤੁਝ ਮੈਂ ਤੀਨ ਗੁਣ, ਰੂਪ ਰੰਗ ਔਰ ਬਾਸ। ਰੂਪ ਵੀ ਹੈ ਤੇਰਾ, ਰੰਗ ਵੀ ਤੇਰਾ ਗੋਰਾ, ਰੂਪ ਵੀ ਆ, ਬਾਸ ਸੁਗੰਧੀ ਵੀ ਆ। ਚੰਪਾ ਤੁਝ ਮੈਂ ਤੀਨ ਗੁਣ, ਰੂਪ ਰੰਗ ਔਰ ਬਾਸ, ਉਹ ਔਗਣ ਤੁਮ ਮੈਂ ਕਿਆ ਹੈ, ਭੰਵਰ ਨਾ ਬੈਠੇ ਪਾਸ। ਉਹ ਔਗਣ ਤੇਰੇ ਚ ਕੀ ਆ, ਜਿਹੜਾ ਭੰਵਰਾ ਵਾ ਸਾਰੇ ਫੁੱਲਾਂ ਦੀ ਸੁਗੰਧੀ ਲੈਂਦਾ, ਉਹ ਤੇਰੇ ਕੋਲ ਨਹੀਂ ਆਉਂਦਾ। ਫੇਰ ਦੇਖੋ, ਚੰਪਾ ਤੁਝ ਮੈਂ ਤੀਨ ਗੁਣ, ਰੂਪ ਰੰਗ ਔਰ ਬਾਸ। ਰੂਪ ਵੀ ਆ, ਰੰਗ ਵੀ ਆ, ਬਾਸ ਵੀ ਆ, ਮਤਲਬ ਸੁਗੰਧੀ ਵੀ ਆ। ਉਹ ਕਹਿੰਦੇ ਵਰ ਔਗਣ ਤੁਮ ਮੈਂ ਕਿਆ ਹੈ, ਉਹ ਤੇ ਚ ਔਗਣ ਕਿਹੜਾ, ਭੰਵਰ ਨਾ ਬੈਠੇ ਪਾਸ। ਭੰਵਰਾ ਸਾਰੇ ਫੁੱਲਾਂ ਦੀ ਸੁਗੰਧੀ ਲੈਂਦਾ ਪਰ ਤੇਰੇ ਕੋਲ ਨਹੀਂ ਆ ਕੇ ਬਹਿੰਦਾ, ਪਰ ਤੇਰੇ ਚ ਕੀ ਔਗਣ? ਫਿਰ ਉਹ ਫੁੱਲ ਜਵਾਬ ਦਿੰਦਾ ਜੀ, ਤੇ ਜੋ ਜਵਾਬ ਦਿੰਦਾ ਤੇ ਮੀਤਾ ਮੁਝ ਮੇਂ ਤੀਨ ਗੁਣ, ਰੂਪ ਰੰਗ ਔਰ ਬਾਸ। ਮੀਤਾ ਮੁਝ ਮੇਂ ਤੀਨ ਗੁਣ, ਰੂਪ ਰੰਗ ਔਰ ਬਾਸ, ਠੌਰ ਠੌਰ ਕੇ ਮੀਤ ਕੋ ਕਹਾਂ ਬਹਾਏ ਪਾਸ। ਮੀਤਾ ਮੁਝ ਮੇਂ ਤੀਨ ਗੁਣ, ਰੂਪ ਰੰਗ ਔਰ ਬਾਸ, ਠੌਰ ਠੌਰ ਕੇ ਮੀਤ ਕੋ ਕਹਾਂ ਬਿਠਾਏ ਪਾਸ। ਜਿਹੜਾ ਕਿ ਥਾਂ ਥਾਂ ਮੱਥੇ ਰਗੜਦਾ ਫਿਰਦਾ, ਮੱਥੇ ਰਗੜਦਾ ਫਿਰਦਾ, ਉਧਰ ਗਿਆ ਉਧਰ ਮੱਥੇ ਟੇਕਦਾ, ਉਧਰ ਮੱਥੇ ਟੇਕਦਾ, ਮੈਂ ਨਹੀਂ ਉੱਥੇ ਬਹਾ ਕੇ ਉਹਨੂੰ ਲੈ ਕੇ। ਇਹ ਹੁੰਦੀ ਹੈ ਜੀ, ਦੇਖੋ ਸਟੇਜ ਹੁੰਦੀ ਆ। ਇਹ ਬਾਬਾ ਇਸ ਵੀ ਹੁੰਦਾ, ਇੱਥੋਂ ਸੇਧ ਲੈਣ ਦੀ ਗੱਲ ਹੁੰਦੀ ਹੈ। ਇਹ ਗੱਲ ਹੈ ਜੀ। ਅੱਜ ਵੀ ਅੱਜ ਦਾਸ ਵੀ ਬਾਬਾ ਹਾਕਮ ਸਿੰਘ ਜੀ ਬਹੁਤ ਬਹੁਤ ਧੰਨਵਾਦੀ ਹੈ ਜਿਨ੍ਹਾਂ ਨੇ ਬਚਨ ਸਾਹਿਬ ਯਾਦ ਕਰਾਤੇ। ਸਾਨੂੰ ਵੀ ਪਤਾ ਸੀਗਾ ਜੀ ਸਾਹਿਬ ਵੀ ਬਾਬਾ ਜੀ ਨੇ ਉਸ ਮੌਕੇ ਤੜਕੇ ਆਮ ਬਾਬਾ ਜੀ ਕਿਸੇ ਸਾਦੇ ਨਹੀਂ ਸੀ। ਜਦੋਂ ਬਾਬਾ ਜੀ ਨਾਨਕਸਰ ਜਾਂਦੇ ਸੀ ਉਦੋਂ ਬਾਬਾ ਕੁੰਦਨ ਸਿੰਘ ਜੀ ਸੇਵਾ ਨੂੰ ਲੈ ਕੇ ਜਾਂਦੇ ਸੀ। ਜਦੋਂ ਬਾਬਾ ਜੀ ਨਾਨਕਸਰ ਦੇ ਬਾਬਾ ਜੀ ਗੁਰੂ ਗ੍ਰੰਥ ਸੇਵਾ ਜੀ ਆਪ ਕਰਦੇ ਹੁੰਦੇ ਸੀ ਬਾਬਾ ਜੀ ਉੱਥੇ, ਬਾਬਾ ਜੀ ਆਪ ਸੀ ਅੰਦਰ। ਫਿਰ ਉਸ ਮੌਕੇ ਸਪੈਸ਼ਲੀ ਬਾਬਾ ਕੁੰਦਨ ਸਿੰਘ ਜੀ ਬਾਬਾ ਇੰਦਰ ਸਿੰਘ ਜੋੜੀ ਵਾਲਿਆਂ ਨੂੰ ਸੱਦਿਆ ਵੀ ਉੱਥੇ ਉਹਨਾਂ ਦੇ ਸਾਹਮਣੇ ਬਾਬਾ ਜੀ ਨੇ ਫਿਰ ਤਿਲਕ ਦੇ ਕੇ ਗੁਰੂ ਗ੍ਰੰਥ ਸਾਹਿਬ ਨੂੰ ਫਿਰ ਸ਼ਾਮ ਨੂੰ ਭਾਣਾ ਦਾ ਤਿਲਕ ਹੁਣ ਵੀ ਲੱਗਿਆ ਹੋਇਆ। ਹੁਣ ਦੇਖੋ ਵੱਡੀ ਗੱਲ ਜੀ, ਦੋ ਗੱਲਾਂ ਮੈਂ ਦੋ ਗੱਲਾਂ ਦੋ ਗੱਲਾਂ ਆਪਣੇ should be noted noted ਹਨ। ਤੇ ਗੁਰੂ ਗ੍ਰੰਥ ਸਾਹਿਬ ਦੇ ਹੁਣ ਸੇਵਾ ਉੱਥੇ ਮੇਰੇ ਕੋਲ ਬਾਬਾ ਗੁਰਜੀਤ ਸਿੰਘ ਜੀ ਕਰਦੇ ਆ, ਉਹੀ ਕਰਦੇ ਆ। ਤਿਲਕ ਗੁਰੂ ਗ੍ਰੰਥ ਸਾਹਿਬ ਦੇ ਵੱਡੇ ਸਤਿਗੁਰੂ ਦੇ ਹੁਣ ਵੀ ਲੱਗਿਆ ਹੋਇਆ ਤਿਲਕ, ਦੇਖੋ ਲੱਗਿਆ ਹੋਇਆ। ਦੂਜੀ ਗੱਲ, ਪਹਿਲੇ ਗੁਰੂ ਸਾਹਿਬ ਮੈਨੂੰ ਪਹਿਲੀ ਗੱਲ ਪਤਾ ਲੱਗਿਆ ਜੀ ਵੀ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਵੀ ਇਹ ਤਾਂ ਦਸਮ ਬਾਣੀ ਨੂੰ ਨਿੰਦੇ ਆ ਨਾ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਮੂਹਰੇ ਦਸਵੇਂ ਪਾਤਸ਼ਾਹ ਸਰੂਪ ਆ ਜੀ। ਇੱਥੇ ਵੀ ਫੋਟੋ ਨਿੰਦੇ ਆ, ਇਹ ਦਸਵੇਂ ਪਾਤਸ਼ਾਹ ਸਰੂਪ ਆ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ। ਉਹ ਗੁਰਮੀਤ ਸਿੰਘ ਕਹਿੰਦੇ ਮੈਂ ਵੀ ਦਰਸ਼ਨ ਕੀਤੇ। ਇਹੀ ਬੇਨਤੀ ਹੈ ਜੀ, ਬਹੁਤ ਬੈਰਾਗਮਈ ਇਸ ਚੀਜ਼ ਹੈ ਤੇ ਵੀ ਅੱਜ ਕੋਈ ਬਾਹਲੀ ਗੱਲ ਆਪਣਾ ਕਰਨ ਦਾ ਦਿਲ ਨਹੀਂ ਕਰਦਾ, ਬੈਰਾਗਮਈ ਹੈ ਤੇ ਇਹੀ ਮੈਂ ਬੇਨਤੀ ਕਰਦਾ ਦਾਸ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਦੇਖੋ ਕਿਸ ਤਰ੍ਹਾਂ ਸਮੇਂ ਆਏ, ਕਿਵੇਂ ਆਏ, ਵੀ ਕੀ ਹੋਇਆ। ਇਹੀ ਬੇਨਤੀ ਹੈ ਜੀ, ਭੁੱਲਾਂ ਦੀ ਮਾਫੀ ਦਿਓ। ਦਾਸ ਅੰਤ ਵਿੱਚ ਦਾਸ ਨਿਮਰਤਾ ਸਹਿਤ ਗੁਰਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।